ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਿਪਟੀ ਕਮਿਸ਼ਨਰ ਰੂਪਨਗਰ ਅੱਜ 4 ਸਤੰਬਰ ਨੂੰ ਸਵੇਰ ਦੇ ਕਰੀਬ 10 ਵਜੇ ਸਾਰਿਆਂ ਨੂੰ ਸੂਚਿਤ ਕਰਨਾ ਚਾਹਾਂਗਾ ਕਿ ਇਸ ਵੇਲੇ ਭਾਖੜਾ ਡੈਮ ਦਾ ਜਿਹੜਾ ਸਤਰ ਹੈਗਾ ਹੈ, ਉਹ 1679 ਫੀਟ ਹੈ ਤੇ ਜਿਹੜਾ ਟੋਟਲ ਡਿਸਚਾਰਜ ਹੈ ਉਹ 75,000 ਕਿਊਸੈਕ ਹੈ। ਲੇਕਿਨ ਸਾਨੂੰ ਐਡਵਾਂਸ ਇਨਫੋਰਮੇਸ਼ਨ ਆਈ ਹੈ ਕਿ ਹੋ ਸਕਦਾ ਹੈ ਘੰਟੇ 2 ਘੰਟੇ ਦੇ ਵਿੱਚ ਇਸ ਨੂੰ ਵਧਾ ਕੇ 80,000 ਕਿਊਸੈਕ ਜਾਂ 85,000 ਕਿਊਸੈਕ ਤੇ ਵੀ ਲੈ ਜਾਇਆ ਜਾਵੇਗਾ। ਇਹਦੀ ਅਫੀਸ਼ੀਅਲ ਕਨਫਰਮੇਸ਼ਨ 1-2 ਘੰਟਿਆਂ ਦੇ ਵਿੱਚ ਆ ਜਾਵੇਗੀ। ਬਟ ਮੈਂ ਤੁਹਾਨੂੰ ਪਹਿਲਾਂ ਹੀ ਐਡਵਾਂਸ ਸੂਚਿਤ ਕਰਨਾ ਚਾਹੁੰਦਾ ਦੋ ਗੱਲਾਂ। ਪਹਿਲੀ ਗੱਲ ਕਿ ਇਹਦੇ ਨਾਲ ਸਾਡੇ ਨੰਗਲ ਦੇ ਤੇ ਅਨੰਦਪੁਰ ਸਾਹਿਬ ਸਬ ਡਿਵੀਜ਼ਨ ਦੇ ਕੁਝ ਪਿੰਡ ਹੈ ਜਿਨ੍ਹਾਂ ਦੇ ਵਿੱਚ ਖੇਤਾਂ ਦੇ ਵਿੱਚ ਜਾਂ ਜਿੱਥੇ ਵੀ ਨੀਵੇਂ ਘਰ ਹੈਗੇ ਆ, ਉੱਥੇ ਪਾਣੀ ਓਵਰਫਲੋ ਕਰਕੇ ਦਰਿਆ ਦਾ ਆਉਣ ਦਾ ਸੰਭਾਵਨਾ ਹੈ। ਤਾਂ ਕਿਰਪਾ ਕਰਕੇ ਤੁਸੀਂ ਜਿਹੜੀ ਉਚਲੀ ਥਾਵਾਂ ਨੇ ਜਾਂ ਉਹਨਾਂ ਤੇ ਸ਼ਿਫਟ ਕਰ ਜਾਓ ਜਾਂ ਫਿਰ ਜਿਹੜੇ ਸਾਡੇ ਸਰਕਾਰੀ ਰਿਲੀਫ ਸੈਂਟਰ ਹੈਗੇ ਨੇ ਉਹਨਾਂ ਤੇ ਸ਼ਿਫਟ ਕਰ ਜਾਓ। ਦੂਸਰੀ ਗੱਲ, ਜਿਹੜਾ ਸਾਡਾ ਦਰਿਆ ਹੈ ਉਹਦੇ ਵਿੱਚ ਕਾਫੀ ਨਦੀਆਂ ਮਿਲਦੀਆਂ ਨੇ, ਬਰਸਾਤੀ ਨਦੀਆਂ ਮਿਲਦੀਆਂ ਨੇ, ਉਹਨਾਂ ਦੇ ਵਿੱਚ ਪਾਣੀ ਘਟ ਗਿਆ ਹੈ। ਇਸ ਕਰਕੇ ਸਾਡੀ ਸੂਚਨਾ ਮੁਤਾਬਕ ਰੋਪੜ ਹੈਡਵਰਕਸ ਤੇ ਟੋਟਲ ਜਦੋਂ ਸਾਰੀ ਨਦੀਆਂ ਮਿਲ ਜਾਂਦੀਆਂ, ਉੱਥੇ ਬਹਾਵ ਤਕਰੀਬਨ ਉਨਾ ਹੀ ਰਹੇਗਾ ਜਿੰਨਾ ਪਿਛਲੇ 2 ਦਿਨਾਂ ਤੋਂ ਚੱਲ ਰਿਹਾ ਹੈ। ਤਾਂ ਡਾਊਨਸਟਰੀਮ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ ਹੈ ਤੇ ਮੈਂ ਪਿੰਡਾਂ ਦੇ ਨਾਮ ਲੈਣਾ ਹੈ ਜਿਨ੍ਹਾਂ ਤੇ ਅਸਰ ਹੋਏਗਾ, ਬਾਕੀ ਕਿਸੇ ਨੂੰ ਵੀ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ, ਕਿਸੇ ਅਫਵਾਹ ਦੇ ਵਿੱਚ ਵਿਸ਼ਵਾਸ ਨਾ ਕਰਨਾ। ਜਿਹੜੇ ਪਿੰਡਾਂ 'ਚ ਅਸਰ ਹੋ ਸਕਦਾ ਹੈ ਉਹਦਾ ਨੰਗਲ ਦੇ ਵਿੱਚ ਹਰਸ਼ਾ ਬੇਲਾ, ਪੱਤੀ ਦੁਲਚੀਆਂ, ਪੱਤੀ ਟੇਕ ਸਿੰਘ, ਸੈਂਸੋਵਾਲ, ਐਲਗਰਾ, ਬੇਲਾ ਧਿਆਨੀ ਲੋਅਰ, ਬੇਲਾ ਧਿਆਨੀ ਅੱਪਰ, ਬੇਲਾ ਰਾਮਗੜ੍ਹ, ਬੇਲਾ ਸ਼ਿਵ ਸਿੰਘ, ਥੱਲੂ, ਪਲਾਸੀ, ਸਿੰਘਪੁਰਾ, ਜੋਲ, ਭੱਠੋ, ਮਜਾਰੀ, ਟਰਫ ਮਜਾਰਾ, ਭਲਾਨ, ਕਲਿੱਤਰਾ, ਦਰੋਲੀ ਨੀਵਾ, ਡਬਖੇੜਾ ਨਿਚਲਾ। ਤੁਸੀਂ ਸਾਡੇ ਜਿਹੜੇ ਚਾਰ ਰੈਸਕਿਊ ਸੈਂਟਰ ਹੈਗੇ ਨੇ ਉਹਨਾਂ 'ਚ ਵੀ ਸ਼ਿਫਟ ਕਰ ਸਕਦੇ ਹੋ। ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭਲਾਨ, ਸਰਕਾਰੀ ਮਿਡਲ ਸਕੂਲ ਭਨਾਮ, ਸਿੰਘਪੁਰਾ ਪਲਾਸੀ ਦਾ ਕਮਿਊਨਿਟੀ ਹਾਲ ਜਾਂ ਫਿਰ DAV school Brahmpura. ਇਸੇ ਤਰ੍ਹਾਂ ਸਾਡੇ ਸ਼੍ਰੀ ਅਨੰਦਪੁਰ ਸਾਹਿਬ ਦੇ ਵਿੱਚ ਕੁਝ ਪਿੰਡ ਨੇ ਬੁਰਜ, ਚਾਂਦਪੁਰ ਬੇਲਾ, ਗਜਪੁਰ ਬੇਲਾ, ਸ਼ਾਹਪੁਰ ਬੇਲਾ, ਨਿੱਕੋਵਾਲ, ਅਮਰਪੁਰ ਬੇਲਾ, ਲੋਧੀਪੁਰ ਤੇ ਦਸਗਰਾਂ। ਇਹਨਾਂ ਪਿੰਡਾਂ ਦੇ ਵਿੱਚ ਵੀ ਦਰਿਆ ਦਾ ਪਾਣੀ ਓਵਰਫਲੋ ਕਰਕੇ ਖੇਤਾਂ 'ਚ ਜਾਂ ਨੀਵੇਂ ਘਰਾਂ 'ਚ ਅਸਰ ਕਰ ਸਕਦਾ ਹੈ। ਕਿਰਪਾ ਕਰਕੇ ਤੁਸੀਂ ਸਾਡੇ ਰਿਲੀਫ ਕੈਂਪਸ ਵਿੱਚ ਆ ਸਕਦੇ ਹੋ। ਕਿਲ੍ਹਾ ਆਨੰਦਗੜ੍ਹ ਵਿੱਚ ਰਿਲੀਫ ਸੈਂਟਰ ਹੈ ਤੇ ਨਾਲ ਹੀ ਗੁਰਦੁਆਰਾ ਸ਼੍ਰੀ ਹਰ ਰਾਏ ਜੀ ਦਮੇਲੀ ਵਾਲੇ ਪਿੰਡ ਲੋਧੀਪੁਰ ਵਿੱਚ ਵੀ ਰਿਲੀਫ ਸੈਂਟਰ ਹੈ। ਸਾਡੀ ਸਰਕਾਰੀ ਹੈਲਪਲਾਈਨ ਤੇ ਵੀ ਤੁਸੀਂ ਕਦੇ ਵੀ ਸੰਪਰਕ ਕਰ ਸਕਦੇ ਹੋ 24 ਘੰਟੇ 01881 221157 ਜਾਂ ਫਿਰ ਪੁਲਿਸ ਹੈਲਪਲਾਈਨ 112 ਤੇ ਵੀ ਸੰਪਰਕ ਕਰ ਸਕਦੇ ਹੋ। ਮੈਂ ਸਾਰਿਆਂ ਨੂੰ ਦੁਬਾਰਾ ਦੁਹਰਾਨਾ ਹੈ, ਜਿਹੜੇ ਪਿੰਡਾਂ ਦਾ ਮੈਂ ਨਾਮ ਲਿਆ ਹੈ, ਉਹਨਾਂ ਪਿੰਡਾਂ ਨੂੰ ਹਰਕਤ ਚ ਆਉਣ ਦੀ ਜ਼ਰੂਰਤ ਹੈ। ਆਪਣੇ ਕੋਲ ਹਾਲੇ ਵੀ 2 ਘੰਟੇ ਹੈਗੇ ਨੇ, ਘਬਰਾਉਣ ਦੀ ਜ਼ਰੂਰਤ ਨਹੀਂ ਹੈ। ਕਿਰਪਾ ਕਰਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਮਹਿਲਾਵਾਂ ਨੂੰ ਘੱਟੋ ਘੱਟ ਸ਼ਿਫਟ ਕਰ ਦਿਓ ਤੇ ਆਪਣੇ ਸਰਕਾਰੀ ਰਿਲੀਫ ਸੈਂਟਰਾਂ 'ਚ ਆ ਸਕਦੇ ਹੋ ਜਾਂ ਫਿਰ ਉੱਪਰਲੇ ਆਪਣੇ ਕਿਸੇ ਰਿਸ਼ਤੇਦਾਰਾਂ ਦੇ ਘਰ ਵੀ ਤੁਸੀਂ ਸ਼ਿਫਟ ਕਰ